Welcome ਜੀ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਦੇਖ ਲਓ ਜੀ USA ਦੇ ਨਜ਼ਾਰੇ, ਜਿੱਥੇ ਆਪਣੇ ਪੰਜਾਬੀਆਂ ਨੇ ਬੜੇ ਝੰਡੇ ਗੱਡੇ ਹੋਏ ਜੀ, ਗੁਜਰਾਤੀਆਂ ਨੇ ਵੀ, ਯਾਨੀ ਕਿ ਇੰਡੀਅਨ ਬਹੁਤ ਜ਼ਿਆਦਾ ਸੀ। ਲੇਕਿਨ ਜਦੋਂ ਦੇ ਟਰੰਪ ਸਾਹਿਬ ਆਏ ਵੇ ਨਾ, ਇਹਨਾਂ ਨੇ ਬੰਦੇ ਡਿਪੋਰਟ ਕਰਨੇ ਸ਼ੁਰੂ ਕਰ ਦਿੱਤੇ ਵੇ, ਜਿਹੜੇ ਇਨਲੀਗਲ ਰਹਿ ਰਹੇ ਸੀ, ਜਿਨ੍ਹਾਂ ਕੋਲ ਵੀਜ਼ਾ ਕੋਈ ਨਹੀਂ ਸੀ, ਜਾਂ ਜਿਹੜੇ ਟੂਰਿਸਟ ਵੀਜ਼ਾ ਲੈ ਕੇ ਗਏ ਸੀ ਵਾਪਸ ਨਹੀਂ ਆਏ, ਸਟੱਡੀ ਕਰਨ ਗਏ ਸੀ ਵਾਪਸ ਨਹੀਂ ਆਏ, ਕਿਸੇ ਵੀ ਕਾਰਨ ਉੱਥੇ ਮਤਲਬ ਉਹਨਾਂ ਰਹਿਣਾ ਸ਼ੁਰੂ ਕਰਤਾ ਹੈ। ਉਹਨਾਂ ਕਦੀ ਸੋਚਿਆ ਨਹੀਂ ਸੀ ਵੀ ਇਹੋ ਜਿਹੇ ਦਿਨ ਆ ਜਾਣਗੇ ਵੀ ਇੱਕਦਮ ਔਡਰ ਹੋ ਜਾਣਗੇ ਡਿਪੋਰਟ ਕਰਨ ਦੇ। ਅਤੇ ਜਿੰਨੇ ਉੱਥੇ ਇੰਡੀਅਨ ਰਹਿ ਰਹੇ ਵੇ, ਇਸ ਵਕਤ ਬੜੇ ਚੱਕਰ 'ਚ ਪਏ ਹੋਏ ਵੇ ਵੀ ਐਂਡ ਕੀ ਨਿਕਲੇਗਾ ਇਹਦਾ, ਕਿਉਂਕਿ ਇੱਕਦਮ ਜੇ ਵਾਪਸ ਆਉਣਾ ਪੈ ਗਿਆ ਤਾਂ ਸਾਰੀ ਗੇਮ ਖਰਾਬ ਹੋ ਜਾਂਦੀ ਹੈ। ਕਿਸੇ ਨੇ ਉੱਥੇ ਕੋਈ ਪ੍ਰੋਪਰਟੀ ਬਣਾਈ ਹੋਏਗੀ, ਕਿਸੇ ਨੇ ਕੋਈ ਸੈਟਿੰਗ ਕੀਤੀ ਹੋਏਗੀ, ਕਿਸੇ ਨੇ ਕੋਈ ਪੈਸੇ ਲਾਏ ਹੋਣਗੇ ਬਿਜ਼ਨਸ ਵਿੱਚ, ਜਿਵੇਂ ਮਰਜ਼ੀ ਰਹਿੰਦੇ ਪਏ ਸੀ। ਉਹਨਾਂ ਕਦੀ ਸੋਚਿਆ ਨਹੀਂ ਸੀ ਵੀ ਵਾਪਸ ਜਾਣਾ ਪੈ ਜਾਏਗਾ। ਲੇਕਿਨ ਹੁਣ ਪੋਜੀਸ਼ਨ ਹੀ ਇਹੋ ਜਿਹੀ ਬਣ ਗਈ ਹੈ ਵੀ ਰਸਤਾ ਕੋਈ ਨਜ਼ਰ ਨਹੀਂ ਆਉਂਦਾ। ਅਤੇ ਤੁਸੀਂ ਹੁਣ ਇੰਗਲੈਂਡ ਬਾਰੇ ਵੇਖ ਲਓ, ਇੰਗਲੈਂਡ ਵਿੱਚੋਂ 4,79,000 ਬੰਦਾ ਆਪਣੇ ਆਪ ਮੁਲਕ ਛੱਡ ਗਿਆ ਜੀ। ਗੋਰੇ ਵੀ ਛੱਡ ਗਏ ਵੇ ਜਿਹੜੇ ਇੰਗਲੈਂਡ ਦੇ ਸੀ, ਜਿਹੜੇ ਯੂਰਪ ਯੂਨੀਅਨ ਦੇ ਮੈਂਬਰ ਕੰਟਰੀਆਂ 'ਚ ਆਏ ਸੀ ਉਹ ਵੀ ਮੁਲਕ ਛੱਡ ਗਏ ਵੇ, ਹੋਰ ਵੀ ਛੱਡ ਗਏ ਵੇ। ਇਹ ਤੁਹਾਨੂੰ ਅੱਗੇ ਲਿਸਟ ਆ ਜਾਏਗੀ ਜੀ। 4,79,000 ਬੰਦਾ ਛੱਡ ਗਿਆ ਜੀ ਪਿਛਲੇ ਸਾਲ ਇੰਗਲੈਂਡ ਨੂੰ। ਲੋਕੀ ਇੰਡੀਆ 'ਚ ਇੰਗਲੈਂਡ ਇੰਗਲੈਂਡ ਕਰਦੇ ਵੀ ਇੰਗਲੈਂਡ ਚਲੇ ਗਏ ਅਤੇ ਪਤਾ ਨਹੀਂ ਕੀ ਹੋ ਜਾਣਾ। ਕੈਨੇਡਾ ਦੇ ਹਾਲਾਤ ਵੈਸੇ ਮਾੜੇ ਵੇ, ਇੰਗਲੈਂਡ 'ਚ ਵੀ ਕੰਮ ਕਾਰ ਦੇ ਹਾਲਾਤ ਬਹੁਤ ਮਾੜੇ, ਬਹੁਤ ਜ਼ਿਆਦਾ ਮਹਿੰਗਾਈ ਹੋ ਗਈ ਹੈ। ਜਿੰਨਾ ਕਿਸੇ ਨੂੰ ਮਰਜ਼ੀ ਸਮਝਾ ਲਓ ਵੀ ਇੱਥੇ ਹਾਲਾਤ ਖਰਾਬ ਹੈਗੇ ਵੇ, ਉਹ ਪੁਰਾਣੀਆਂ ਗੱਲਾਂ ਵੇਖਦੇ ਵੇ। ਕੋਈ ਟਾਈਮ ਹੁੰਦਾ ਸੀ ਇੰਗਲੈਂਡ ਵਧੀਆ ਹੁੰਦਾ ਸੀ, ਵਲੈਤ ਕਹਿੰਦੇ ਸੀ ਜੀ। ਜਿਹੜੇ ਇੱਥੇ ਬੰਦੇ ਸੈੱਟ ਹੋਏ ਨਾ, ਉਹ ਕਾਫੀ ਪੁਰਾਣੇ ਹੈਗੇ ਵੇ। ਇੰਨੀ ਮਹਿੰਗਾਈ ਵਿੱਚ ਤਾਂ ਖਰਚਾ ਇੱਥੇ ਪੂਰਾ ਨਹੀਂ ਹੁੰਦਾ। ਸਿੰਗਲ ਬੰਦਾ ਹੋਵੇ ਤਾਂ ਉਹਨੂੰ ਘੱਟ ਤੋਂ ਘੱਟ 350-400 'ਚ ਰੂਮ ਮਿਲਦਾ ਜੀ ਕੋਈ ਸ਼ੇਅਰਿੰਗ 'ਚ। ਅੱਠ ਅੱਠ ਬੰਦੇ ਇੱਕ ਕਮਰੇ 'ਚ ਵਾੜੇ ਹੋਏ ਵੇ, ਕੰਮ ਕਾਰ ਹੈ ਨਹੀਂ ਇੱਥੇ ਕੋਈ। ਅਤੇ ਜਿਹਦੇ ਕੋਲ ਕੰਮ ਦੀ ਪਰਮਿਸ਼ਨ ਨਹੀਂ ਹੈਗੀ ਉਹਨੂੰ ਪੈਸੇ ਬਹੁਤ ਘੱਟ ਦਿੰਦੇ ਵੇ। ਅਤੇ ਜੇ ਕੋਈ ਸਟੂਡੈਂਟ ਆਉਂਦਾ ਉਹਨੂੰ ਵੀ ਉਹਦਾ ਫਾਇਦਾ ਨਜਾਇਜ਼ ਉਠਾਉਂਦੇ ਵੇ। 20 ਘੰਟੇ ਕੰਮ ਦੀ ਇਜਾਜ਼ਤ ਹੈਗੀ ਸੀ, ਉਹਨਾਂ ਨੂੰ ਪੂਰੇ ਪੈਸੇ ਵੀ ਨਹੀਂ ਮਿਲਦੇ। ਉਹ ਵੀ ਮਜਬੂਰੀ ਹੈ, ਕੰਮ ਕਰਦੇ ਵੀ ਚਲੋ ਜਿਹੜਾ ਖਰਚਾ ਪਾਣੀ ਲਾ ਕੇ ਆਏ ਪੈਸੇ ਬਰੋਬਰ ਹੋ ਜਾਣ। ਇਸ ਕਰਕੇ ਇਸ ਵਕਤ ਲੋਕ ਇੱਥੇ ਆ ਨਹੀਂ ਰਹੇ। ਜੇ ਆ ਰਹੇ ਤਾਂ ਉਹੀ ਆ ਰਹੇ ਵੀ ਜਾਂ ਤਾਂ ਜਿਹੜੇ ਨਾ ਸਮਝੇ ਅਤੇ ਜਾਂ ਜਿੰਨਾ ਕੋਲ ਬੜਾ ਪੈਸਾ ਹੈਗਾ, ਉਹ ਕਹਿੰਦੇ ਕੋਈ ਨਹੀਂ, ਜਾ ਕੇ ਪੜ੍ਹਾਈ ਪੜੂਈ ਕਰਦੇ ਹਾਂ, ਸਟੱਡੀ ਕਰਦੇ ਹਾਂ, ਜਦੋਂ ਦਿਲ ਕਰੇਗਾ ਵਾਪਸ ਆ ਜਾਵਾਂਗੇ, ਬਾਕੀ ਕੋਈ ਜੁਗਾੜ ਬਣ ਕੇ ਰਹਿਣਾ ਸ਼ੁਰੂ ਕਰ ਦਿਆਂਗੇ। ਲੇਕਿਨ ਜਿਹੜਾ ਬੰਦਾ ਦਰਮਿਆਨਾ ਉਹ ਨਹੀਂ ਜਾ ਰਿਹਾ। ਬੜੇ ਇੱਥੇ ਕੁੜੀਆਂ ਮੁੰਡੇ ਆਉਂਦੇ ਹੁੰਦੇ ਸੀ, ਜਦੋਂ ਜਾਈਦਾ ਸੀ ਪਤਾ ਲੱਗ ਜਾਂਦਾ ਸੀ ਚਿਹਰਾ ਵੇਖ ਕੇ ਵੀ ਸਟੂਡੈਂਟ ਆਏ ਵਿਚਾਰੇ ਨਵੇਂ ਆਏ ਵੇ, ਛੋਟੀ ਜਿਹੀ ਉਮਰ ਦੇ ਸੀ। ਕਈਆਂ ਕੁੜੀਆਂ ਨੇ ਚੂੜਾ ਪਾਇਆ ਹੁੰਦਾ ਸੀ, ਕਈ ਵੈਸੇ ਵੀ ਆਈਆਂ ਸੀ ਨਾਲ ਪਾਰਟਨਰ 'ਤੇ।
ਆਈਲੈਟਸ ਵਗੈਰਾ ਕਰਾ ਕੇ, ਤੁਹਾਨੂੰ ਪਤਾ ਹੀ ਹੈ ਆਈਲੈਟਸ ਵਾਲੇ ਸਭ ਕੁਝ ਚੱਲਦਾ ਹੈ। ਲੇਕਿਨ ਉਹ ਗੇਮ ਸੱਜਣੋ ਬਿਲਕੁਲ ਖਤਮ ਹੋ ਗਈ ਇੰਗਲੈਂਡ ਦੀ। ਇੰਗਲੈਂਡ 'ਤੇ ਜਿਹੜੇ ਬੰਦੇ ਰਹਿੰਦੇ ਨਾ, ਉਹ ਵੀ ਵਾਪਸ ਜਾ ਰਹੇ ਵੇ। ਸਭ ਤੋਂ ਜ਼ਿਆਦਾ ਤਾਂ ਲੋਕ ਇੱਥੇ ਦੁਖੀ ਹੁੰਦੇ ਵੇ ਵੈਦਰ ਤੋਂ, ਰੋਜ਼ ਤਕਰੀਬਨ ਬਰਸਾਤ ਹੁੰਦੀ ਹੈ, ਮਹਿੰਗਾਈ ਬੜੀ ਹੈ, ਖਰਚੇ ਬੜੇ ਵੱਧ ਗਏ ਲੋਕਾਂ ਦੇ। ਪਹਿਲਾਂ ਪਹਿਲਾਂ ਕੋਈ ਮੋਬਾਈਲ ਦਾ ਖਰਚਾ ਨਹੀਂ ਸੀ ਹੁੰਦਾ, ਇਕੱਠੇ ਬੰਦੇ ਰਹਿ ਜਾਂਦੇ ਸੀ, ਰੋਟੀ ਪਾਣੀ ਵੀ ਸਾਦਾ ਸੀ। ਅੱਜ ਕੱਲ੍ਹ ਲੋਕਾਂ ਦੀ ਸ਼ੌਕੀਨੀ ਬੜੀ ਹੋ ਗਈ ਹੈ, ਖਰਚੇ ਵੱਧ ਗਏ ਵੇ। ਹਰ ਬੰਦਾ ਆਪਣੇ ਆਪ ਨੂੰ ਸਮਝਦਾ ਮੇਰੇ ਨਾਲ ਦਾ ਕੋਈ ਨਹੀਂ ਗਾ। ਅਤੇ ਜਦੋਂ ਦੋਸਤੋ ਜ਼ਿਆਦਾ ਸਟੈਂਡਰਡ ਵਧਾਓਗੇ ਅਤੇ ਕਮਾਈ ਹੋਵੇ ਨਾ, ਤਾਂ ਕਿੰਨਾ ਚਿਰ ਸਟੈਂਡਰਡ ਚੱਲੇਗਾ? ਇਸ ਕਰਕੇ ਸੋਚ ਸਮਝ ਕੇ ਆਓ। ਇੰਗਲੈਂਡ ਦੇ ਭੁਲੇਖੇ ਨਾ ਆ ਜਾਣਾ, ਇੰਗਲੈਂਡ ਪੈਸੇ ਪੂਸੇ ਬਰੋਬਰ ਨਹੀਂ ਜੇ ਹੋਣੇ ਇੱਥੇ। ਇੱਥੇ ਮਹਿੰਗਾਈ ਬਹੁਤ ਜ਼ਿਆਦਾ ਜੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਈ ਤਾਂ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਸਬਸਕ੍ਰਾਈਬ ਕਰ ਦੇਣਾ। Thank you very much ਤੁਹਾਡਾ।